ਸੋ ਤੁਸੀਂ ਸੁਣ ਰਹੇ ਸੀਗੇ ਲੋਕਾਂ ਦੀਆਂ ਗੱਲਾਂ ਤੇ ਨਾਲ ਨਾਲ ਹੀ ਉਮੀਦਵਾਰ ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ ਤੇ ਅਕਾਲੀ ਦਲ ਤੋਂ ਸੁਖਵਿੰਦਰ ਕੌਰ ਹੋਰਾਂ ਨੇ ਕੀ ਕੁਝ ਦੱਸਿਆ ਵੋਟ ਪਾਉਣ ਲੱਗੇ ਤੇ ਆਮ ਲੋਕਾਂ ਨੂੰ ਅਪੀਲ ਕੀਤੀ। ਤੇ ਮੇਰੇ ਨਾਲ ਫੋਨ ਲਾਈਨ ਤੇ ਸਾਡੇ ਸਹਿਯੋਗੀ ਮਨੀਸ਼ ਜੁੜ ਚੁੱਕੇ ਨੇ। ਮਨੀਸ਼ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਤਰਨਤਾਰਨ ਦਾ ਮਾਹੌਲ ਕਿਵੇਂ ਦਾ। ਜੀ ਮਨੀਸ਼, ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਸਮੇਂ ਤਰਨਤਾਰਨ ਦੇ ਵਿੱਚ ਤੇ ਕੀ ਲੱਗ ਰਿਹਾ ਹੈ, ਕਿੰਨੀ VOTING ਤੇ ਹੁਣ ਤੱਕ ਹੋ ਚੁੱਕੀ ਹੈ?
ਜੀ ਬਿਲਕੁਲ, ਦੇਖੋ ਇਸ ਵੇਲੇ ਤੱਕ ਜਿਹੜੀ ਹੈ ਪੋਲਿੰਗ ਜਿਹੜੀ ਹੋ ਚੁੱਕੀ, ਨੌ ਵਜੇ ਤੱਕ ਜਿਹੜੀ ਗਿਆਰਾਂ ਪਰਸੈਂਟ ਪੋਲਿੰਗ ਹੋ ਚੁੱਕੀ ਸੀ।
ਜੀ।
ਲਗਾਤਾਰ ਇੱਥੇ ਜਿਹੜੀ ਹੈ ਫਿਲਹਾਲ ਕੁੱਲ ਇੱਕ ਲੱਖ ਬਾਨਵੇਂ ਹਜ਼ਾਰ ਅੱਠ ਸੌ ਅਠੱਤੀ ਵੋਟਰ ਨੇ, ਲੇਕਿਨ ਸ਼ਾਮ ਤੱਕ ਪਤਾ ਲੱਗੇਗਾ ਕਿ ਕਿੰਨੇ ਵੋਟਰਸ ਨੇ ਆਪਣਾ ਮਤਦਾਨ ਕੀਤਾ।
ਜੀ।
ਪੰਦਰਾਂ ਉਮੀਦਵਾਰ ਜਿਹੜੇ ਨੇ ਚੋਣ ਮੈਦਾਨ 'ਚ ਨੇ, ਜਿਨ੍ਹਾਂ 'ਚ ਚਾਰ ਰਿਵਾਇਤੀ ਪਾਰਟੀਆਂ ਦੇ ਨੇ, ਆਮ ਆਦਮੀ ਪਾਰਟੀ, ਕਾਂਗਰਸ ਤੇ ਅਕਾਲੀ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ।
ਹੂੰ ਹੂੰ
ਇਹਦੇ ਨਾਲ ਨਾਲ ਦੋ ਰਜਿਸਟਰਡ ਪਾਰਟੀਆਂ ਤੇ ਬਾਕੀ ਆਜ਼ਾਦ ਉਮੀਦਵਾਰ ਨੇ।
ਹੂੰ ਜੀ।
ਆਜ਼ਾਦ ਉਮੀਦਵਾਰ 'ਚ ਵਾਰਿਸ ਪੰਜਾਬ ਦੇ ਉਮੀਦਵਾਰ ਜਿਹੜੇ ਨੇ ਮਨਦੀਪ ਸਿੰਘ ਵੀ ਸ਼ਾਮਿਲ ਨੇ।
ਜੀ।
ਫਿਲਹਾਲ ਪੰਜ ਕੋਨਾ ਜਿਹੜਾ ਮੁਕਾਬਲਾ ਹੈ ਇੱਥੇ, ਜਿਹੜੀ ਰਵਾਇਤੀ ਪਾਰਟੀਆਂ ਦੇ ਨਾਲ ਨਾਲ ਜਿਹੜੇ ਮਨਦੀਪ ਸਿੰਘ ਨੇ ਉਹ ਵੀ ਚੋਣ ਮੈਦਾਨ 'ਚ ਨੇ।
ਹੂੰ
ਸਵੇਰੇ ਸੱਤ ਵਜੇ ਜਿਹੜੀ ਹੈ VOTING ਪ੍ਰਕਿਰਿਆ ਸ਼ੁਰੂ ਹੋ ਗਈ ਸੀ।
ਹੂੰ
ਸੱਤ ਵਜੇ ਲੋਕ ਜਿਹੜੇ ਨੇ ਵੋਟ ਪਾਉਣ ਵਾਸਤੇ ਆਪਣੇ ਆਪਣੇ ਪੋਲਿੰਗ ਸਟੇਸ਼ਨ 'ਚ ਪਹੁੰਚਣੇ ਸ਼ੁਰੂ ਹੋ ਗਏ ਸੀ। ਕੱਲ ਰਾਤ ਤੋਂ ਹੀ, ਕੱਲ ਸ਼ਾਮੀ ਜਿਹੜੀ ਹੈ ਪੋਲਿੰਗ ਸਟਾਫ ਨੂੰ ਈਵੀਐਮ ਮਸ਼ੀਨਾਂ ਦੀ ਵੰਡ ਹੋ ਗਈ ਸੀ। ਕੱਲ ਸ਼ਾਮ ਤੋਂ ਹੀ ਉਹ ਆਪਣੇ ਆਪਣੇ ਪੋਲਿੰਗ ਸਟੇਸ਼ਨ 'ਚ ਪਹੁੰਚ ਗਏ ਸੀ, ਰਾਤ ਉੱਥੇ ਰਹੇ, ਸਵੇਰੇ ਸੈਟਅਪ ਕੀਤਾ ਗਿਆ ਤੇ ਜਿਹੜੀ ਸੁਰੱਖਿਆ ਦੇ ਵਿੱਚ ਜਿਹੜੀ ਹੈ ਸਾਰੀ ਪੋਲਿੰਗ ਹੋ ਰਹੀ ਹੈ। ਸੁਰੱਖਿਆ ਦੀ ਗੱਲ ਕਰੀਏ ਤੇ ਸੁਰੱਖਿਆ ਵਜੋਂ ਜਿਹੜੀਆਂ ਨੇ ਬਾਰਾਂ ਕੰਪਨੀਆਂ, ਜਿਨ੍ਹਾਂ 'ਚ ਸੈਂਟਰਲ ਆਰਮਡ ਫੋਰਸ, ਇਹਦੇ ਨਾਲ ਨਾਲ ਬੀਐਸਐਫ ਤੇ ਪੰਜਾਬ ਪੁਲਿਸ ਦੇ ਜਵਾਨ ਵੀ ਤਾਇਨਾਤ ਕੀਤੇ ਗਏ ਨੇ।
ਜੀ।
ਪ੍ਰਿੰਸ, ਇਹਦੇ 'ਚ ਖਾਸ ਗੱਲ ਜਿਹੜੀ ਨਜ਼ਰ ਆ ਰਹੀ ਹੈ, ਆਪਾਂ ਸਵੇਰ ਤੋਂ ਆਪਾਂ ਦੇਖ ਰਹੇ ਹਾਂ ਕਿ ਇਹਦੇ 'ਚ ਜਿਹੜੇ ਸੀਨੀਅਰ ਸਿਟੀਜ਼ਨਸ ਨੇ ਉਹਨਾਂ ਦਾ ਰੁਝਾਨ ਰੁਝਾਨ ਜਿਹੜਾ ਜ਼ਿਆਦਾ ਨਜ਼ਰ ਆ ਰਿਹਾ।
ਹੂੰ ਹੂੰ ਜੀ।
ਮੈਂ ਮੈਂ ਆਪਾਂ ਮੈਂ ਦੇਖਿਆ ਇੱਥੇ ਕਿ ਪਚਾਸੀ ਸਾਲ, ਨੱਬੇ ਸਾਲ ਦੇ ਲੋਕ ਜਿਹੜੇ ਨੇ ਇੱਥੇ ਵੋਟ ਪੋਲ ਕਰਨ ਵਾਸਤੇ ਆ ਰਹੇ ਨੇ।
ਹੂੰ ਹੂੰ
ਹਾਲਾਂਕਿ ਉਹਨਾਂ ਦਾ ਸੁਨੇਹਾ ਲੋਕਾਂ ਨੂੰ ਇਹੀ ਸੀ, ਖਾਸ ਕਰਕੇ ਜਿਹੜੇ ਯੰਗਸਟਰਸ ਸੀ, ਕਿ ਜਲਦੀ ਤੋਂ ਜਲਦੀ ਆਪਣੀ ਪੋਲ ਜਿਹੜੀ ਉਹ ਕਰਨ ਤਾਂ ਕਿ ਆਪਣੇ ਮਨਪਸੰਦ ਦਾ ਉਹ ਕੈਂਡੀਡੇਟ ਚੁਣਨ, ਕਿਉਂਕਿ ਇਹ ਉਹ ਸਮਾਂ ਹੁੰਦਾ ਹੈ ਜਦੋਂ ਤੁਸੀਂ ਬਦਲਾਅ ਕਰ ਸਕਦੇ ਹੋ, ਤੁਹਾਡੇ ਹੱਥ ਹੁੰਦਾ ਹੈ ਜਿਸ ਤਰ੍ਹਾਂ ਦਾ ਤੁਸੀਂ ਬਦਲਾਅ।
ਹੂੰ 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 ਜੀ ਮਨੀਸ਼, ਮਨੀਸ਼ ਰੋਕਣਾ ਚਾਹੂੰਗਾ ਤੁਹਾਨੂੰ ਮੈਂ, ਬਟ ਮੈਂ ਇੱਥੇ ਪੁੱਛਣਾ ਚਾਹੁੰਦਾ ਨਾ, ਇਸ ਸਮੇਂ ਮਾਹੌਲ ਕਿਵੇਂਗਾ ਕਿ ਵੋਟਰ ਜਿਹੜੇ ਉਤਸ਼ਾਹ ਨੇ ਉਹ ਆ ਰਹੇ ਨੇ ਬਾਹਰ ਜਾਂ ਫਿਰ ਹਾਲੇ ਮਤਲਬ ਜਿਵੇਂ ਆਪਾਂ ਪੰਜਾਬੀ ਚ ਕਹਿ ਦਈਏ ਕਿ ਠੰਡਾ ਹੀ ਮਾਹੌਲ ਹੈਗੇ, ਲੋਕ ਇੰਨੇ ਵੋਟਰਾਂ ਦੇ ਉੱਤੇ ਵੋਟਰ ਆ ਨਹੀਂ ਰਹੇ, ਜਿਹੜੇ ਪਾਰਟੀਆਂ ਦੇ ਬੂਥ ਨੇ ਉਹਨਾਂ ਦੇ ਕੀ ਹਾਲਾਤ ਨੇ, ਕਿਹੜੀ ਪਾਰਟੀ ਦੇ ਬੂਥ ਦੇ ਉੱਤੇ ਤੁਹਾਨੂੰ ਲੱਗ ਰਿਹਾ ਕਿ ਜ਼ਿਆਦਾ ਲੋਕ ਨੇ?
ਜੀ ਦੇਖੋ, ਹਰ ਇੱਕ ਸਿਆਸੀ ਪਾਰਟੀ ਦੇ ਜਿਹੜੇ ਨੇ ਬੂਥ ਲੱਗੇ ਨੇ, ਬੂਥ ਦੇ ਨਾਲ ਨਾਲ ਪੋਲਿੰਗ ਏਜੰਟ ਵੀ ਅੰਦਰ ਨੇ।
ਹੂੰ
ਲੋਕਾਂ 'ਚ ਰੁਝਾਨ ਹੈਗਾ, ਸਵੇਰੇ ਰੁਝਾਨ ਸੀ, ਲੇਕਿਨ ਹੌਲੀ ਹੌਲੀ ਜਿਸ ਤਰ੍ਹਾਂ ਜਿਸ ਤਰ੍ਹਾਂ ਦਿਨ ਚੜ੍ਹਦਾ ਪਿਆ ਥੋੜਾ ਥੋੜਾ ਠੰਡਾ ਪੈਂਦਾ ਦਿਖਾਈ ਦੇ ਰਿਹਾ ਲੋਕ।
ਹੂੰ ਹੂੰ
ਲੇਕਿਨ ਜਿਹੜੇ ਲਾਈਨਾਂ ਨੇ, ਕਿਉਂਕਿ ਜਿਸ ਤਰ੍ਹਾਂ ਇੱਕ ਸੌ ਚੌਦਾਂ ਪੋਲਿੰਗ ਸਟੇਸ਼ਨ ਨੇ, ਦੋ ਸੌ ਬਾਈ ਪੋਲਿੰਗ ਬੂਥ ਨੇ ਤੇ ਇੱਕ ਪੋਲਿੰਗ ਸਟੇਸ਼ਨ ਦੇ ਵਿੱਚ ਦੋ ਦੋ ਤਿੰਨ ਤਿੰਨ ਪੋਲਿੰਗ ਬੂਥ ਬਣਾਏ ਗਏ ਨੇ।
ਜੀ।
ਕਈ ਪੋਲਿੰਗ ਬੂਥ ਦੇ ਉੱਪਰ ਕਾਫੀ ਕਰਾਊਡ ਵੀ ਨਜ਼ਰ ਆਇਆ, ਲੇਕਿਨ ਕਈ ਬਿਲਕੁਲ ਖਾਲੀ ਨਜ਼ਰ ਆਏ, ਕਈ ਜਿਹੜੇ ਨੇ ਸਮੇਂ ਰਹਿੰਦਾ ਜਿਹੜੇ ਨੇ।
ਹੂੰ ਹੂੰ
ਹਾਲਾਂਕਿ ਜਿਹੜੀ ਹਜੇ ਤੱਕ ਜਿਹੜਾ ਅਧਿਕਾਰਿਕ ਡਾਟਾ ਆਇਆ ਸਵੇਰੇ ਨੌ ਵਜੇ ਤੱਕ ਦਾ, ਜਿਸ 'ਚ ਗਿਆਰਾਂ ਪਰਸੈਂਟ ਪੋਲਿੰਗ ਹੋਈ ਹੈ ਤੇ ਉਮੀਦ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਦਾ ਜਿਹੜਾ ਹੈਗਾ।
ਜੀ ਮਨੀਸ਼, ਮੈਂ ਮੈਂ ਸਿਰ ਮੈਂ ਮਨੀਸ਼ ਮੈਂ ਤੁਹਾਡੇ ਤੋਂ ਇਹ ਜਾਨਣਾ ਚਾਹਨਾ ਕਿ ਜਿਹੜੇ ਬਾਹਰ ਬੂਥ ਲੱਗੇ ਹੋਏ ਨੇ ਪਾਰਟੀਆਂ ਦੇ, ਜਿੱਥੇ ਉਹ ਟਿਕਟਾਂ ਵੰਡਦੇ ਨੇ ਜਾਂ ਪਰਚੀਆਂ ਵੰਡਦੇ ਨੇ, ਉਹਨਾਂ ਦੇ ਕੀ ਹਾਲਾਤ ਨੇ?
ਉੱਥੇ ਕਿੰਨੇ ਕਿਹੜੇ ਬੂਥ ਦੇ ਉੱਤੇ ਤੁਹਾਨੂੰ ਲੱਗ ਰਿਹਾ ਕਿ ਜ਼ਿਆਦਾ ਰਸ਼ ਪਿਆ ਹੋਇਆ? ਜਿੱਦਾਂ ਕਹਿੰਦੇ ਨਾ ਕਿ ਆਪਾਂ ਜਿਹੜੇ ਬੂਥ ਦੇ ਉੱਤੇ ਰਸ਼ ਪਿਆ ਹੁੰਦਾ ਕਿ ਉਹਦੀ ਉਹਨੂੰ ਜ਼ਿਆਦਾ ਵੋਟਾਂ ਪੈ ਰਹੀਆਂ ਨੇ, ਉਹ ਮੈਂ ਤੁਹਾਡੇ ਤੋਂ ਜਾਣਨਾ, ਉਹਦੀ ਕੀ ਤਸਵੀਰ ਹੈ?
ਪ੍ਰਿੰਸ, ਬਿਲਕੁਲ ਇੱਥੇ ਹੈ। ਇਸ ਵੇਲੇ ਜੇ ਆਪਾਂ ਗੱਲ ਕਰੀਏ, ਕਈ ਪੋਲਿੰਗ ਬੂਥ ਨੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਨੇ ਲੋਕ ਜ਼ਿਆਦਾ ਭੀੜ ਦਿਖਾਈ ਦੇ ਰਹੀ ਉਹਨਾਂ ਦੇ ਬੂਥਾਂ ਦੇ ਉੱਪਰ।
ਹਾਂ ਜੀ
ਕਈ ਜਗ੍ਹਾ ਆਮ ਆਦਮੀ ਪਾਰਟੀ ਦਾ ਜਿਹੜੇ ਨੇ, ਕਿਉਂਕਿ ਮੌਜੂਦਾ ਸਰਕਾਰ ਹੈ, ਉੱਥੇ ਜਿਹੜੀ ਭੀੜ ਨਜ਼ਰ ਆ ਰਹੀ ਹੈ।
ਜੀ ਹੂੰ
ਇਹਦੇ ਨਾਲ ਨਾਲ ਜਿਹੜੀ ਬੀਜੇਪੀ ਦੀ ਗੱਲ ਕਰੀਏ, ਕਿਉਂਕਿ ਬੀਜੇਪੀ ਦੀ ਕਿਤੇ ਨਾ ਕਿਤੇ ਜਿਹੜੀ ਇਸ ਵੇਲੇ ਆਪਾਂ ਦੇਖ ਰਹੇ ਹਾਂ, ਕਈ ਪਹਿਲੇ ਜਿਹੜੇ ਬੂਥ ਲੱਗੇ ਨੇ ਉਹਨਾਂ ਦੇ ਵੀ ਨਜ਼ਰ ਆ ਰਹੀ ਨੇ ਭੀੜ, ਲੇਕਿਨ ਜਿਹੜੇ ਜਿਸ ਤਰ੍ਹਾਂ ਮਨਦੀਪ ਸਿੰਘ ਹੈ ਉਹਨਾਂ ਦੇ ਵੀ।
ਹੂੰ ਜੀ ਹਾਂ
ਕੁੱਲ ਮਿਲਾ ਕੇ ਆਪਾਂ ਗੱਲ ਕਰੀਏ ਕਿ ਹਜੇ ਤੱਕ ਜਿਹੜਾ ਹੈ ਬੈਲੈਂਸ ਚੱਲਦਾ ਨਜ਼ਰ ਆ ਰਿਹਾ, ਲੇਕਿਨ ਹੋਰ ਕੁਝ ਘੰਟੇ ਬੀਤਣ ਤੇ ਥੋੜਾ ਜਿਹੜਾ ਸਾਫ਼ ਹੋਣਾ ਸ਼ੁਰੂ ਹੋਏਗਾ ਕਿ ਲੋਕਾਂ ਦਾ ਰੁਝਾਨ ਕਿੱਧਰ ਜਾ ਰਿਹਾ।
ਓਕੇ ਹੂੰ ਹੂੰ
ਫਿਲਹਾਲ ਲੋਕ ਜਿਹੜੇ ਨੇ ਹਜੇ ਬੈਲੈਂਸ ਕਰਕੇ ਚੱਲ ਰਹੇ ਨੇ, ਖਾਸ ਕਰਕੇ ਜਿਹੜੇ ਇਸ ਹਲਕੇ ਦੇ ਵੋਟਰਸ ਨੇ ਉਹ ਸਾਇਲੈਂਟ ਵੀ ਕਿਤੇ ਨਾ ਕਿਤੇ ਨਜ਼ਰ ਆ ਰਹੇ ਨੇ ਕਿ ਕੀ ਉਹ ਉਹ ਜਿਹੜੀ ਹੈ ਉਹ ਜਿਹੜੀ ਸ਼ਾਮ ਤੱਕ ਪਿਕਚਰ ਕਲੀਅਰ ਹੋ ਜਾਏਗੀ।
ਜੀ ਬਿਲਕੁਲ। ਹੂੰ ਹੂੰ ਮਨੀਸ਼ ਮਨੀਸ਼ ਇੱਕ ਗੱਲ ਹੋਰ ਦੱਸੋ, ਜਿਵੇਂ ਕਿ Tarn Taran ਏਰੀਆ ਬੜਾ ਪੰਥਕ ਮੰਨਿਆ ਜਾਂਦਾ ਹੈ, ਜਾਂ ਫਿਰ ਕਹਿ ਲਓ ਕਿ ਲੋਕ ਥੋੜੇ ਇੱਥੇ ਗਰਮ ਖਿਆਲੀ ਦੇ ਸੁਭਾਅ ਦੇ ਵੀ ਹੈਗੇ ਨੇ, ਕਿ ਲੜਾਈ ਝਗੜਾ ਜਾਂ ਫਿਰ ਕੋਈ ਗੋਲੀ ਗੋਲੀ ਚੱਲਣ ਦੀ ਇਸ ਤਰ੍ਹਾਂ ਦੀ ਕੋਈ ਅਜੇ ਤੱਕ ਤਾਂ ਨਹੀਂ ਹੈ?
ਜੀ
ਕਿਉਂਕਿ ਅਸੀਂ ਪਿਛਲੀਆਂ ਇਲੈਕਸ਼ਨਾਂ ਦੇਖੀਏ, ਜਦੋਂ ਅਕਾਲੀ ਅਤੇ ਕਾਂਗਰਸ ਸਿਰਫ ਦੋ ਪਾਰਟੀਆਂ ਹੁੰਦੀਆਂ ਸੀ, ਉਦੋਂ ਬੜਾ ਕਹਿ ਲਓ ਕਿ ਵੱਢ ਵਢਾਂਗਾ ਵੀ ਹੁੰਦਾ ਰਿਹਾ, ਇਲੈਕਸ਼ਨਾਂ ਦੇ ਵਿੱਚ ਗੋਲੀਆਂ ਵੀ ਚੱਲਦੀਆਂ ਰਹੀਆਂ। ਕਿ ਇਸ ਸਮੇਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ ਆਈ ਜਾਂ ਹੋ ਸਕਦਾ ਇਸ ਤਰ੍ਹਾਂ ਦਾ ਮਾਹੌਲ?
ਪ੍ਰਿੰਸ, ਦੇਖੋ, ਜਿਹੜਾ ਪ੍ਰਸ਼ਾਸਨ ਹੈ, ਖਾਸ ਕਰਕੇ ਚੋਣ ਕਮਿਸ਼ਨ, ਇਸ ਵੇਲੇ ਕਾਫੀ ਐਕਸ਼ਨ 'ਚ ਨਜ਼ਰ ਆ ਰਿਹਾ, ਕਾਫੀ ਸਖਤ ਨਜ਼ਰ ਆ ਰਿਹਾ।
ਜੀ ਜੀ
ਤੁਸੀਂ ਦੇਖੇ ਹੋਣਗੇ ਕਿ ਇੱਥੋਂ ਦੇ ਐਸਐਸਪੀ ਨੂੰ ਮੁਅੱਤਲ ਕਰ ਦਿੱਤਾ ਗਿਆ, ਦੋ ਡੀਐਸਪੀ ਦੇ ਤਬਾਦਲੇ ਕਰ ਦਿੱਤੇ ਗਏ, ਐਸਐਚਓ ਤਬਾਦਲਾ ਕਰ ਦਿੱਤਾ ਗਿਆ।
ਜੀ ਹੂੰ ਹੂੰ ਹੂੰ
ਕਿਤੇ ਨਾ ਕਿਤੇ ਐਕਸ਼ਨ ਮੋਡ 'ਚ ਹੈ ਚੋਣ ਕਮਿਸ਼ਨ। ਉਹ ਚਾਹੁੰਦਾ ਹੈ ਕਿ ਸ਼ਾਂਤਮਈ ਢੰਗ ਨਾਲ ਹੋਏ, ਨਿਰਪੱਖ ਹੋਏ। ਇਹਦੇ ਕਰਕੇ ਇਹਦੇ ਵਾਸਤੇ ਸੁਰੱਖਿਆ ਦੇ ਬੰਦੋਬਸਤ ਜਿਹੜੇ ਨੇ ਕਾਫੀ ਪੁਖਤਾ ਕੀਤੇ ਗਏ ਨੇ, ਖਾਸ ਕਰਕੇ ਜਿਹੜੀ ਪੰਜਾਬ ਪੁਲਿਸ ਦੇ ਨਾਲ ਨਾਲ ਜਿਹੜੀ ਦੂਜੇ ਸੈਂਟਰਲ ਆਰਮਡ ਫੋਰਸ ਤੇ ਬੀਐਸਐਫ ਦੀ ਤੈਨਾਤੀ ਕੀਤੀ ਗਈ ਹੈ।
ਹੂੰ ਹੂੰ ਜੀ
ਜਿਹੜੇ ਪੋਲਸ ਜਿਹੜੇ VOTING centres ਨੇ ਉਹਨਾਂ ਦੇ ਅੰਦਰ ਮੋਬਾਈਲ ਅਲਾਉਡ ਨਹੀਂ ਹੈ। ਕਿਸ ਲੋਕਾਂ ਨੂੰ ਇਹ ਵੀ ਕਿਹਾ ਜਾ ਰਿਹਾ ਕਿਸੇ ਤਰ੍ਹਾਂ ਦੀ ਅਫਵਾਹ ਨਾ ਫੈਲਾਓ।
ਜੀ
ਲੇਕਿਨ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਿਤੇ ਨਾ ਕਿਤੇ ਕੁਝ ਲੋਕ ਗਰਮ ਖਿਆਲੀ ਨੇ, ਜੋਸ਼ ਜ਼ਿਆਦਾ ਹੈ, ਤੇ ਉਸੇ ਚੀਜ਼ ਨੂੰ ਦੇਖਦੇ ਹੋਏ ਸੁਰੱਖਿਆ ਦੇ ਬੰਦੋਬਸਤ ਕੀਤੇ ਗਏ ਨੇ ਤਾਂ ਕਿ ਇਸ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ, ਜਿਹੜੀ ਪੋਲਿੰਗ ਉਹ ਬਿਲਕੁਲ ਸ਼ਾਂਤਮਈ ਢੰਗ ਨਾਲ ਹੋਏ।
ਹੂੰ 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 ਹੂੰ
ਸਾਡੇ ਇੱਥੋਂ ਦੇ ਜਿਹੜੇ ਕਈ ਅਲੱਗ-ਅਲੱਗ ਉਮੀਦਵਾਰ ਨੇ ਉਹਨਾਂ ਨਾਲ ਵੀ ਗੱਲਾਂ ਹੋਈਆਂ, ਉਹਨਾਂ ਦਾ ਵੀ ਇਹੀ ਕਹਿਣਾ ਕਿ ਹਜੇ ਤੱਕ ਜਿਹੜੀ ਹੈ ਵੋਟ ਸ਼ਾਂਤਮਈ ਚੱਲਦੀ ਹੈ, ਤੇ ਉਹ ਵੀ ਜਿਹੜੇ ਆਪਣੇ ਆਪਣੇ ਜਿਹੜੇ ਸਮਰਥਕ ਨੇ ਉਹਨਾਂ ਨੂੰ ਉਹਨਾਂ ਨੇ ਵੀ ਅਪੀਲ ਕੀਤੀ ਹੈ ਸਾਰੇ ਕੈਂਡੀਡੇਟਸ ਨੇ ਕਿ ਉਹ ਸ਼ਾਂਤਮਈ ਢੰਗ ਦੇ ਨਾਲ ਹੀ ਪੋਲਿੰਗ ਹੋਣ ਦੇਣ ਤੇ ਪੋਲਿੰਗ ਕਰਵਾਉਣ।
ਹੂੰ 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 ਹੂੰ
ਜੀ।
ਹੂੰ ਜੀ ਸ਼ੁਕਰੀਆ ਮਨੀਸ਼ ਸਾਰੀ ਜਾਣਕਾਰੀ ਦੇਣ ਲਈ, ਤੇ ਲਗਾਤਾਰ ਅਪਡੇਟ ਦਿੰਦੇ ਰਹੋ ਤਾਂ ਕਿ ਅਸੀਂ ਆਪਣੇ ਦਰਸ਼ਕਾਂ ਤੱਕ ਸਾਰੀ ਕਹਾਣੀ, ਸਾਰੀ ਸਾਰੀ ਅਪਡੇਟ ਦਿੰਦੇ ਰਹੀਏ। ਸੋ ਇਹ ਸਨ ਸਾਡੇ ਨਾਲ ਪੱਤਰਕਾਰ ਮਨੀਸ਼, ਜਿਨ੍ਹਾਂ ਨੇ ਸਾਰੀ ਮੌਕੇ ਦੀ ਗਰਾਊਂਡ ਰਿਪੋਰਟ ਦੱਸੀ ਹੈ ਕਿ ਕੀ ਮਾਹੌਲ ਉੱਥੇ ਦਾ ਚੱਲ ਰਿਹਾ ਤੇ ਕੀ ਕੁਝ ਹੋ ਸਕਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ, ਮਤਲਬ ਅੱਜ ਦੇ ਦਿਨ ਦੇ ਵਿੱਚ ਹੀ ਹੁਣ ਤੱਕ ਜਿਸ ਤਰ੍ਹਾਂ ਦਾ ਉਤਸ਼ਾਹ ਸੀਗਾ ਉਹ ਗਿਆਰਾਂ ਵਜੇ ਤੱਕ ਦਾ, ਹੁਣ ਨੌ ਵਜੇ ਤੱਕ ਦਾ ਜਿਹੜਾ ਗਿਆਰਾਂ ਪਰਸੈਂਟ ਆਇਆ ਤੇ ਹੁਣ ਦੇਖਦੇ ਹਾਂ ਕਿ ਨਿਕਲ ਕੇ ਕੀ ਆਉਂਦਾ, ਕਿ ਲੋਕ ਕਿੰਨੀ ਜਲਦੀ ਬਾਹਰ ਆਉਂਦੇ ਨੇ ਤੇ ਸ਼ਾਮ ਤੱਕ ਛੇ ਵਜੇ ਤੱਕ ਜਿਹੜੀ ਹੈ ਉਹ VOTING VOTING ਚੱਲੇਗੀ। ਤੇ ਹੁਣ ਅੱਗੇ ਦੀ ਦੇਖਦੇ ਹਾਂ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ।